ਹਾਂਜੀ ਦੋਸਤੋ, ਆਪਾਂ ਖੜੇ ਹਾਂ ਖਨੌਰੀ ਬਾਰਡਰ ਤੇ।
ਬਜ਼ੁਰਗ ਗੁਰੂ ਖਾਲਸਾ ਜੀ,
ਤੁਸੀਂ ਦੇਖ ਰਹੇ ਜੀ, ਵੇਖੋ ਕਿਵੇਂ ਕਿਸਾਨ ਮੋਰਚੇ ਦੇ ਵਿੱਚ ਡਟੇ ਹੋਏ ਜੀ, ਕਿਸ ਤਰ੍ਹਾਂ ਦੇ ਰਹਿਣ ਬਸੇਰੇ ਬਣਾਏ ਗਏ ਜੀ।
ਆਓ ਅੱਜ ਮਾਘੀ ਦਾ ਦਿਹਾੜਾ ਹੈ,
ਅੱਜ ਮਾਘੀ ਦਾ ਦਿਨ ਆ ਜੀ ਤੇ ਸੰਗਤਾਂ ਨੂੰ ਕੀ ਅਪੀਲ? ਵੇਖੋ ਢਾਡੀ ਵੀ ਲੱਗੇ ਆ ਤੇ ਕਵੀਸ਼ਰ ਵੀ।
ਵਾਹਿਗੁਰੂ ਵਾਹਿਗੁਰੂ, ਜੋ ਕਿ ਚਾਲੀ ਮੁਕਤੇ
ਮੁਕਤਸਰ ਦੀ ਧਰਤੀ ਤੋਂ ਜਿਹੜੀ ਇਹ ਮਨਾਇਆ ਜਾਂਦਾ ਜੀ ਮਾਘੀ ਦਾ ਦਿਨ।
ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ
ਤੇ ਵੇਖੋ ਕਿਸਾਨ ਕਿੰਨੇ ਬੈਠੇ ਆ, ਵੀਰ ਵੀ ਬੈਠੇ ਹੋਏ ਜੀ।
ਅੱਜ ਦੇ ਦਿਨ ਜੋ ਮਾਘ ਦੀ ਸੰਗਰਾਂਦ ਤੇ ਮਾਘੀ ਦਾ ਦਿਹਾੜਾ ਮਨਾਇਆ ਜਾਂਦਾ ਹੈ।
ਮੋਰਚਾ ਜਦੋਂ ਦਾ ਲੱਗਾ ਬਾਈ ਜੀ, ਦੇਖੋ ਕਿੰਨੀ ਵੱਡੀ ਗਿਣਤੀ 'ਚ ਜਿਹੜੇ
ਆਓ ਸਾਰੇ ਅੱਜ ਆਪਾਂ ਰਲ ਕੇ ਜਿੰਨੇ ਵੀ ਕਿਸਾਨ ਭਰਾ
ਕਿਸਾਨ ਬੈਠੇ ਹੋਏ ਆ ਜੀ। ਤੇ ਇੱਧਰ ਦਵਾਈ ਵਾਸਤੇ ਟ੍ਰੇਡ ਵੀ ਕਿਸੇ ਨੂੰ ਜ਼ਰੂਰਤ ਆ ਤਾਂ ਲੋੜ ਪੈਂਦੀ ਹੈ ਤਾਂ ਦਵਾਈ ਵੀ ਦਿੱਤੀ ਜਾਂਦੀ ਹੈ ਜੀ।
ਉਰਾ ਪਰਾਂ ਬੈਠੇ ਆ, ਸਾਰਿਆਂ ਨੂੰ ਮੈਂ ਬੇਨਤੀ ਕਰਾਂ
ਤੇ ਕਿਸਾਨ ਭਰਾ ਸਟੇਜ ਦੇ ਨੇੜੇ ਬੈਠੇ ਹੋਏ ਆ ਜੀ, ਗੱਲਾਂ ਬਾਤਾਂ ਚੱਲ ਰਹੀਆਂ ਜੀ।
ਸਟੇਜ ਤੇ ਪਹੁੰਚੀਏ, ਰੌਣਕਾਂ ਵਧਾਈਏ। ਕੋਈ ਸਮਾਂ ਮਾਘੀ ਦਾ ਸਮਾਂ ਗੁਰੂ ਕਾ ਇਤਿਹਾਸ ਸੁਣ ਕੇ ਆਪਣਾ ਜੀਵਨ ਜਿਹੜਾ ਆਪਣਾ ਉਹਨੂੰ ਸਫਲਾ ਕਰੀਏ,
ਤੇ ਥੋੜੇ ਸਮੇਂ ਵਿੱਚ ਇਹ ਸਟੇਜ ਚਾਲੂ ਹੋਊਗੀ ਤੇ ਫਿਰ ਸਾਰੇ ਕਿਸਾਨ ਭਰਾ ਅੰਦਰ ਬੈਠਣਗੇ, ਵਿਚਾਰ ਸਾਂਝੇ ਕੀਤੇ।
ਕਿਉਂਕਿ ਕਵੀਸ਼ਰ ਢਾਡੀ ਕੀਰਤਨ ਦਾ ਸੱਦਣ ਦਾ ਤਾਂ ਹੀ ਫਾਇਦਾ ਜੇ ਆਪਾਂ ਕੁਝ ਸੁਣਨਾ ਤੇ
ਬਿਲਕੁਲ ਜੀ ਬਿਲਕੁਲ, ਵੇਖੋ ਕਵੀਸ਼ਰ ਆ ਰਿਹਾ ਜੀ ਇੱਧਰ ਡੱਲੇਵਾਲ ਸਾਹਿਬ।
ਜੇ ਆਪਾਂ ਕੁਝ ਸੁਣਨਾ ਹੀ ਨਹੀਂ ਤੇ ਫਿਰ ਕੋਈ ਫਾਇਦਾ ਨਹੀਂ ਹੈਗਾ। ਸਟੇਜ ਭਰੀ ਹੋਣੀ ਚਾਹੀਦੀ ਹੈ ਕਿਉਂਕਿ ਸਵਾ ਬਾਰਾਂ ਹੋ ਚੁੱਕੇ ਹੈ ਕਹਿਣ ਦਾ।
ਬਿਲਕੁਲ।
ਆਓ
ਬਾਕੀ ਇਹ ਹੋਟਲ ਸੀ, ਇੱਥੇ ਸਾਹਮਣੇ ਬੋਰਡ ਲੱਗਾ ਜਿੱਥੇ ਸ੍ਰੀ ਅਖੰਡ ਪ੍ਰਕਾਸ਼ ਚੱਕ ਕੇ ਰੱਖੋ ਜੀ।
ਗੁਰੂ ਕੇ ਪਿਆਰ ਵਾਲਿਓ, ਸਭ ਤੋਂ ਪਹਿਲਾਂ ਆਪਾਂ
ਅਖੰਡ ਪਾਠ ਵੀ ਇੱਥੇ ਆਰੰਭ ਕੀਤੇ ਜਾਂਦੇ ਆ।
ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਫਤਿਹ
ਤੇ ਵੇਖੋ ਜਿਹੜੇ ਕਿਸਾਨ ਆ ਸਾਰੇ ਹੁਣ ਗੱਲਬਾਤ ਸਟੇਜ ਤੇ ਪਹੁੰਚ ਰਹੇ ਆ ਜੀ।
ਫਤਿਹ ਦੀ ਸਾਂਝ ਪਾਈਏ, ਫਤਿਹ ਬੁਲਾਈਏ।
ਵੀਰ ਅਲੱਗ-ਅਲੱਗ
ਜੋ ਆਪਣਾ ਫਰਜ਼ ਬਣਦਾ, ਆਪਣਾ ਧਰਮ ਹੈ,
ਅਲੱਗ-ਅਲੱਗ ਪਿੰਡਾਂ ਚੋਂ ਤੇ ਕਵੀਸ਼ਰ ਆ ਜਿਹੜੇ ਬਾਈ ਜੀ ਲੱਗ ਚੁੱਕੇ ਆ।
ਕੇਵਲ ਦਾ ਕੇਵਲ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਵਾਸਤੇ ਜਿਹੜੀ ਫਤਿਹ ਬੁਲੰਦ ਕੀਤੀ ਹੈ, ਉਹਦੀ ਆਵਾਜ਼ ਜਿਹੜੀ ਹੈ ਉਹ ਬੁਲੰਦ ਹੋਣੀ ਚਾਹੀਦੀ ਹੈ।
ਤੇ ਡੱਲੇਵਾਲ ਸਾਹਿਬ ਨੂੰ ਪੂਰੇ ਪੰਜਾਹ ਦਿਨ ਹੋ ਚੁੱਕੇ ਆ ਜੀ ਇੱਥੇ ਮੋਰਚੇ ਦੇ ਵਿੱਚ ਬੈਠਿਆਂ ਨੂੰ।
ਜੇ ਪੰਡਾਲ ਭਰਿਆ ਹੋਵੇ ਫਤਿਹ ਫਤਿਹ ਦੀ ਆਵਾਜ਼ ਪੂਰੀ ਆਵੇ ਤੇ ਮੇਰਾ ਖਿਆਲ ਹੈ ਫਤਿਹ ਦੀ ਆਵਾਜ਼ ਸੁਣ ਕੇ ਮੋਦੀ ਵੀ ਤੁਹਾਨੂੰ ਪਿਆਰ ਲੱਗੀ ਹੈ,
ਤੁਹਾਡੇ ਸਾਰਿਆਂ ਦੀ ਖਾਤਰ, ਨਹੀਂ ਤਾਂ ਬੰਦਾ ਇੱਕ ਦਿਨ ਬਾਈ ਜੀ ਨਹੀਂ ਰਹਿ ਸਕਦਾ। ਵੇਖੋ ਹਨਾ, ਚਲੋ ਦਿੱਲੀ ਚੱਲ ਗਏ, ਬੋਰਡ ਲੱਗੇ ਹੋਏ ਜੀ ਅਲੱਗ-ਅਲੱਗ ਹਨਾ, ਤੁਹਾਨੂੰ ਦਿਖਾਈ ਜਾਂਦੇ ਆ ਬੀਕੇਯੂ ਸਿੱਧੂਪੁਰ ਜਥੇਬੰਦੀ।
ਕਿਉਂਕਿ ਸਾਡੇ ਵਾਸਤੇ ਸ਼ਹੀਦਾਂ ਨੇ ਬੜੇ ਚਾਰ ਗਿਆਨੀ ਹੈ, ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ।
ਤੇ ਸਾਰੇ ਭਰਾ ਜਿਹੜੇ ਆ ਸਟੇਟ ਵੱਲ ਜਾ ਰਹੇ ਆ ਜੀ ਗੱਲਬਾਤ ਸੁਣਨ ਵਾਸਤੇ।
ਅਸਲ ਵਿੱਚ ਆਪਾਂ ਸ਼ਹੀਦਾਂ ਦਾ ਦਿੱਤਾ ਹੀ ਖਾਂਦੇ ਹਾਂ।
ਤੇ ਅਜੇ ਵੀ ਕਿਸਾਨ ਭਰਾਵਾਂ ਨੂੰ ਮੈਂ ਤਾਂ ਅਪੀਲ ਕਰਨਾ ਚਾਹਣਾ, ਬੇਨਤੀ ਕਰਨਾ ਚਾਹਣਾ ਵੀ ਵੀਰ ਜੀ, ਮੇਰੇ ਵੀਰ ਪਿੰਡ ਗੁੱਡੀਆਂ ਨਾ ਉਡਾਈ ਚੱਲੋ।
ਸਾਡੇ ਘਰਾਂ
ਇੱਥੇ ਬਾਈ ਜੀ ਸਾਡੇ ਹਰਿਆਣੇ ਵਾਲੇ ਵੀਰ ਬੈਠੇ ਰਹਿੰਦੇ ਆ ਜੀ। ਆ ਵੇਖੋ ਸਾਰਾ ਦਿਨ ਤਾਊਆਂ ਦਾ ਇੱਥੇ ਹੁੱਕਾ ਚੱਲਦਾ ਹੈ ਜੀ ਤੇ ਹੁੱਕੇ ਤੇ ਬੈਠ ਕੇ ਵੱਡੇ ਵੱਡੇ ਫੈਸਲੇ ਕੀਤੇ ਜਾਂਦੇ ਆ ਜੀ। ਤਾਊ ਜੀ ਹੁੱਕਾ ਲਾ ਰਹੇ ਆ ਜੀ।
ਹੋਣਾ ਚਾਹੀਦਾ
ਤੇ ਇੱਧਰ ਸਾਰੇ ਹਰਿਆਣੇ ਵਾਲਿਆਂ ਦੇ ਰਹਿਣ ਬਸੇਰੇ ਆ ਜੀ।
ਮਨੁੱਖ ਦੀ ਕਹਾਣੀ ਜਿਹੜੀ ਹੈ ਗੁਰੂ ਨਾਲ
ਤੇ ਇੱਕ ਹੁੱਕਾ ਬਾਈ ਜੀ ਇੱਧਰ ਰੱਖਿਆ ਹੋਇਆ ਇਹਨਾਂ ਨੇ, ਕਿਉਂਕਿ ਹਰਿਆਣੇ ਵਾਲੇ ਜਿੱਡਾ ਮਰਜ਼ੀ ਫੈਸਲਾ ਹੋਵੇ ਜਾਂ ਕੋਈ ਵਿਆਹ ਸ਼ਾਦੀ ਹੋਵੇ ਤੇ ਵਿੱਚ ਬਾਈ ਜੀ ਹੁੱਕਾ ਜ਼ਰੂਰ ਰੱਖਦੇ ਨੇ। ਹੁੱਕੇ ਤੋਂ ਬਿਨਾਂ ਬਾਈ ਜੀ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਚਲਾਇਆ ਜਾ ਰਿਹਾ ਜੀ। ਤੇ ਵੀਡੀਓ ਸ਼ੇਅਰ ਜ਼ਰੂਰ ਕਰੋ ਵੱਧ ਤੋਂ ਵੱਧ ਜੀ। ਅਬ ਤੇ ਲਾਈ ਆ।
ਉਹ ਲਾਟੋ ਦੀ ਨਿਕਲਣ ਲੱਗਾ, ਕਹਿਣ ਲੱਗਾ, ਬਾਬਾ ਆ ਤੁਰਦਾ ਜਾਂਦਾ, ਮੇਰੀ ਕਾਰ ਵਿੱਚ ਵੜ ਜਾ, ਨਾਲੇ ਹੁੰਡਾ ਲੈ ਲੇਗਾ ਤੇ ਨਾਲੇ ਮੇਰੀ ਕਾਰ ਸਪੀਕਰ ਹੋ ਗਈ। ਬਾਬਾ ਕਹਿੰਦਾ ਵੀ ਮੈਂ ਲੈ ਦਿੱਤਾ, ਜਿਹੜੀ ਤੂੰ ਕਾਰ ਲਈ ਹੈ, ਇਹਦੇ ਵਿੱਚ ਥੋੜਾ ਜਿਹਾ ਹੁੰਦਾ ਲੈ ਦੂਆ।
ਠੀਕ ਹੈ ਸੱਜਣੋ, ਤੇ ਇੱਧਰ ਪੱਤਰਕਾਰ ਭਾਈਚਾਰਾ ਵੀ ਆ ਰਿਹਾ ਜੀ, ਸਟੈਂਡ ਚੱਕੀ ਆਉਂਦੇ ਆ ਜੀ। ਪਾਣੀ ਪਾਣੀ ਗਰਮ ਕਰਨ ਵਾਲੀਆਂ ਜਿਹੜੀਆਂ ਰੱਖੀਆਂ ਹੋਈਆਂ ਟੈਂਕੀਆਂ ਕਿਸਾਨਾਂ ਨੇ ਬਾਈ ਜੀ, ਇੱਥੇ ਇਸ਼ਨਾਨ ਪਾਣੀ ਕੀਤਾ ਜਾਂਦਾ ਹੈ ਜੀ। ਇਸ਼ਨਾਨ ਪਾਣੀ ਕਰਕੇ ਵੀਰ ਬੈਠੇ ਹੋਏ ਆ ਜੀ। ਤੇ ਵੇਖੋ ਜਿਹੜੀਆਂ ਪ੍ਰਸ਼ਾਸਨ ਦੀਆਂ ਗੱਡੀਆਂ ਉਹ ਵੀ ਇੱਥੇ ਪਹੁੰਚਦੀਆਂ ਜੀ। ਤੇ ਸਭ ਪੰਜਾਬ ਸਰਕਾਰ ਮਿੰਟ ਮਿੰਟ ਤੇ ਬਾਈ ਜੀ ਪਤਾ ਲੈਣ ਪਹੁੰਚਦੀ ਹੈ ਜੀ। ਮੇਰਾ ਤੇ ਕੋਈ ਸਰਕਾਰ ਦਾ ਬੰਦਾ ਆਇਆ ਬਾਈ ਜੀ, ਵੇਖ ਸਕਦੇ ਆ ਗੱਡੀਆਂ ਲੈ ਕੇ ਪੰਜਾਬ ਸਰਕਾਰ ਉੱਥੋਂ ਤੱਕ। ਤੇ ਇੱਧਰ ਵੀਰ ਬੈਠੇ ਹੋਏ ਆ ਜੀ ਖਨੌਰੀ ਵਾਲੇ ਮਰਨ ਵਰਤ ਤੇ। ਸਾਰੇ ਕਿਸਾਨ ਭਰਾ ਵੇਖੋ ਹੁਣ ਸਟੇਜ ਵੱਲ ਜਾਣਗੇ ਸਾਰੇ ਪਾਸੇ। ਵੇਖੋ ਹੋਰ ਜੋਧਿਓ ਕਿਵੇਂ ਡਟੇ ਹੋਏ ਜੀ। ਕਿਹੜਾ ਇਲਾਕਾ ਸੱਜਣੋ?
ਹੰਡਾਇਆ ਜੀ, ਬਰਨਾਲੇ ਕੋਲੇ ਪਿੰਡ।
ਹਾਂਜੀ,
ਜ਼ਿਲ੍ਹਾ ਬਰਨਾਲਾ ਜੀ, ਪਿੰਡ ਹੰਡਾਇਆ।
ਵਾਹ ਜੀ ਵਾਹ, ਜ਼ਿਲ੍ਹਾ ਬਰਨਾਲਾ, ਪਿੰਡ ਹੰਡਾਇਆ। ਕਿਵੇਂ ਚੱਲ ਰਿਹਾ ਮੋਰਚਾ ਸੱਜਣੋ?
ਚੱਲੀ ਜਾਂਦਾ ਜੀ ਵਧੀਆ।
ਬਿਲਕੁਲ ਜੀ ਵਧੀਆ ਚੱਲ ਰਿਹਾ। ਤੇ ਕੋਈ ਬੇਨਤੀ ਕਰਨਾ ਚਾਹੁੰਦੇ ਜਿਹੜੇ ਪਿੰਡ ਬੈਠੇ ਸੱਜਣ ਵੀਰ, ਜਿਵੇਂ ਦੂਸਰੀਆਂ ਜਥੇਬੰਦੀਆਂ ਕੁਝ ਆ ਗਈਆਂ ਕੁਝ ਰਹਿ ਗਈਆਂ?
ਹਾਂ ਜੀ ਹਾਂ, ਪਹੁੰਚਣਾ ਚਾਹੀਦਾ ਜੀ, ਸਾਰਿਆਂ ਨੂੰ ਆਉਣਾ ਚਾਹੀਦਾ ਜੀ।
ਬਿਲਕੁਲ ਜੀ, ਹਨਾ, ਬਿਲਕੁਲ ਜੀ ਬਿਲਕੁਲ।
ਪਰ ਹਜੇ ਪਹੁੰਚ ਨਹੀਂ ਰਹੇ ਜੀ, ਕਹਿੰਦੇ ਅਠਾਰਾਂ ਤਰੀਕ ਨੂੰ ਆਉਣਾ ਜੀ।
ਅਠਾਰਾਂ ਤਰੀਕ ਨੂੰ ਹਨਾ, ਆਪਣੇ ਮਰਨ ਦੇ ਆਂਦੇ ਮੁੜ ਕੇ ਭੋਗਾਂ ਤੇ ਇਕੱਠੇ ਹੋਣ ਦਾ ਕੀ ਫਾਇਦਾ ਜੀ, ਹਨਾ?
ਹਾਂ, ਕਹਿ ਰਹੇ ਉਹ ਤਾਂ ਸਾਰੇ ਉਹ ਤਾਂ ਸਾਰੇ ਆ ਜਾਣਗੇ ਜੀ।
ਬਿਲਕੁਲ ਜੀ ਬਿਲਕੁਲ, ਜੀਂਦਿਆਂ ਜੀ ਨਹੀਂ ਬੰਦੇ ਦੀ ਕਦਰ ਕਰਨੀ ਤਾਂ, ਹਨਾ।
ਹਾਂ ਜੀ।
ਬਿਲਕੁਲ ਜੀ, ਹੰਡਾਈਆਂ ਪਿੰਡ ਵੀਰ ਦੱਸ ਰਿਹਾ ਜੀ, ਤੇ ਜ਼ਿਲ੍ਹਾ ਵੀ ਵੀਰ ਨੇ ਆਪਣਾ ਦੱਸਿਆ, ਤੁਸੀਂ ਵੇਖ ਸਕਦੇ ਆ ਸਾਰੇ ਭਰਾ ਬੈਠੇ ਹੋਏ ਆ ਜੀ। ਤੇ ਆਸ਼ਾ ਟਰੈਕਟਰ ਵੇਖੋ ਕਿੱਡਾ ਕਰਾਂ ਟਾਇਰ ਟੂਰ ਪਾ ਕੇ ਕਰਾਂ ਗੱਲਾਂ ਪਰੇ ਕੀਤੀਆਂ ਹੋਈਆਂ ਪਈਆਂ। ਆਸ਼ਾ ਟਰੈਕਟਰ ਪੂਰਾ ਸਿਰਾ ਕੰਮ ਬਾਈ ਜੀ ਕੀਤਾ ਹੋਇਆ, ਵੇਖੋ ਟਾਇਰ ਟੱਪਾ। ਤੇ ਇੱਧਰ ਬਾਬਾ ਕਾਲੀ ਪੱਟੀ ਸਿਰ ਤੇ ਬੰਨ੍ਹ ਕੇ, ਕਿਉਂਕਿ ਰੋਸ ਹੁੰਦਾ ਹੈ ਮਨਾਂ ਦੇ ਵਿੱਚ, ਦੁੱਖ ਹੁੰਦਾ ਹੈ ਜੀ, ਕਿਉਂਕਿ ਕਾਲੀ ਪੱਟੀ ਦਾ ਸੰਕੇਤ ਹੀ ਇਹ ਆ, ਕਾਲੀ ਪੱਟੀ ਦਾ ਸੰਕੇਤ, ਕਿਉਂਕਿ ਸਰਕਾਰਾਂ ਤੋਂ ਖੁਸ਼ ਨਹੀਂ ਗੀ ਲੋਕ ਕਿਸਾਨ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿਹੜਾ ਇਲਾਕਾ ਆਪਣਾ ਜੀ?
ਮੇਰਾ ਪਿੰਡ ਕੋਠਾ ਗੁਰੂ ਕਾ ਜੀ, ਬਠਿੰਡਾ ਜ਼ਿਲ੍ਹਾ ਹੈ।
ਵਾਹ ਜੀ ਵਾਹ, ਕੋਠਾ ਗੁਰੂ ਕਾ।
ਭਗਤ ਤੇ ਬਲਾਕ ਦਾ ਆਗੂ ਹੈ, ਸਿੱਧੂਪੁਰ ਯੂਨੀਅਨ ਦਾ ਆਗੂ ਹੈ ਜੀ।
ਜੀ ਜੀ ਬਿਲਕੁਲ ਜੀ ਬਿਲਕੁਲ। ਤੇ ਕੀ ਕਹਿਣਾ ਚਾਹੁੰਦੇ? ਵੇਖੋ, ਕਾਲੀਆਂ ਪੱਟੀਆਂ ਬੰਨਣੀਆਂ ਪੈ ਗਈਆਂ ਕਿਉਂਕਿ ਸਰਕਾਰ ਨੂੰ ਚਾਹੀਦਾ ਸੀ ਕੋਈ ਗੱਲਬਾਤ ਕਰਦੀ, ਇੰਨਾ ਦਿਨ ਹੋ ਚੁੱਕਿਆ ਜੀ। ਕੀ ਤੁਹਾਡੇ ਵਿਚਾਰ ਆ ਜੀ?
ਦੇਖੋ ਜੀ, ਆਪਣੇ ਕੋਲੇ ਮਤਲਬ ਹਥਿਆਰ ਹੁੰਦਾ ਹੈ ਵੀ ਆਪਾਂ ਸ਼ਾਂਤਮਈ ਅੰਦੋਲਨ ਕਰਨਾ ਹੈ, ਉਹਦੀ ਖਾਤਰ ਆਪਾਂ ਸਿਰ ਤੇ ਕਾਲੀ ਪੱਟੀ ਬੰਨ੍ਹ ਕੇ, ਡੌਲਿਆਂ ਤੇ ਕਾਲੀ ਪੱਟੀ ਬੰਨ੍ਹ ਕੇ ਆਪਾਂ ਆਪਦਾ ਰੋਸ ਜ਼ਾਹਰ ਕਰਨਾ ਹੈ ਵੀ ਅਸੀਂ ਭਾਈ ਸਰਕਾਰ ਤੋਂ ਖੁਸ਼ ਨਹੀਂ, ਸਰਕਾਰ ਸਾਡੀਆਂ ਮੰਗਾਂ ਕਿਉਂ ਨਹੀਂ ਲਾਗੂ ਕਰਦੀ।
ਜੀ ਜੀ। ਬਿਲਕੁਲ ਜੀ,
ਮੰਨੀਆਂ ਹੋਈਆਂ ਮੰਗਾਂ ਮੰਗਾਂ ਜਿਹੜੀਆਂ ਆਪਾਂ ਕੋਈ ਅਲੱਗ ਤਾਂ ਹੈ ਨਹੀਂ ਵੀ ਅਸੀਂ ਅੱਜ ਕੋਈ ਨਵਾਂ ਕੋਈ ਮੰਗ ਰਹੇ ਹਾਂ। ਤੇ ਜਿਹੜੀਆਂ ਪਹਿਲਾਂ ਅੰਦੋਲਨ ਆਪਣਾ ਤੇਰਾਂ ਮਹੀਨੇ ਚੌਦਾਂ ਮਹੀਨੇ ਆਪਾਂ ਲੜ ਕੇ ਮੰਗਾਂ ਮਨਾਈਆਂ ਸੀ, ਉਹੀ ਮੰਗਾਂ ਲਾਗੂ ਕਰਾ ਰਹੇ ਹਾਂ। ਇਹਦੇ ਵਿੱਚ ਕੋਈ ਨਵੀਂ ਕੋਈ ਮੰਗ ਨਹੀਂ ਰੱਖੀ ਵੀ ਸਾਡੀ ਆਹ ਵੀ ਮੰਗ ਹੋਣੀ ਚਾਹੀਦੀ ਹੈ, ਆਹ ਵੀ ਹੋਣੀ ਚਾਹੀਦੀ ਹੈ। ਪਹਿਲਾਂ ਵਾਲੀਆਂ ਮੰਗਾਂ ਉਹ ਵੀ ਸਾਨੂੰ ਦੇ ਨਹੀਂ ਰਹੀ, ਕਿਉਂਕਿ ਸਾਡੀ ਲੋਹੜੀ, ਦੀਵਾਲੀ, ਮਾਘੀ ਸਾਰੀ ਇੱਥੇ ਲੰਘੀ ਹੈ।
ਬਿਲਕੁਲ ਜੀ,
ਅੱਜ ਮਾਘੀ ਦਾ ਦਿਨ ਹੈ, ਨਹੀਂ ਅਸੀਂ ਆਪਦੇ ਬੱਚਿਆਂ ਦੇ ਵਿੱਚ ਜੇ ਸਾਡੀਆਂ ਮੰਗਾਂ ਮੰਨੀਆਂ ਹੁੰਦੀਆਂ, ਅੱਜ ਜਾ ਕੇ ਅਸੀਂ ਆਪਦੇ ਬੱਚਿਆਂ ਦੇ ਵਿੱਚ ਮਾਘੀ ਮਨਾਉਂਦੇ ਤੇ ਆਪਦਾ ਵਧੀਆ ਬੱਚਿਆਂ ਦੇ ਵਿੱਚ, ਹਾਂ ਬੱਚਿਆਂ ਦੇ ਵਿੱਚ ਰਾਜੀ ਖੁਸ਼ੀ ਰਹਿੰਦੇ।
ਬਿਲਕੁਲ ਜੀ। ਜੀਵਨ ਬਤੀਤ ਕਰਦੇ। ਬਿਲਕੁਲ ਜੀ,
ਅੱਜ ਸਾਨੂੰ ਇਹ ਪਿੰਡਾਂ ਦੇ ਵਿੱਚ ਇੱਥੇ ਰੋਲੀ ਰਹਿ ਜਾਂਦੇ ਆ। ਵੇਖ ਕਿੰਨੇ ਸੰਦ ਖੜੇ ਆ, ਇਹ ਸੰਦਾਂ ਦੀ ਇਹ ਬਹੁਤ ਜ਼ਿਆਦਾ ਅਹਿਮੀਅਤ ਕੀਮਤ ਹੈ ਇਹਨਾਂ ਦੀ, ਜਿਹੜੇ ਇੱਥੇ ਸਾਡੇ ਕਰ ਰਹੇ ਆ, ਇਹ ਕਰ ਰਹੇ ਆ, ਇਹ ਗਲਾ ਰਹੀਆਂ ਸਰਕਾਰਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਇਹਦੇ ਵਿੱਚ ਕੱਲੀ ਸੈਂਟਰ ਨਹੀਂ ਕਹਿ ਸਕਦੇ, ਇਹਦੇ ਵਿੱਚ ਪੰਜਾਬ ਸਰਕਾਰ ਦਾ ਵੀ ਹੱਥ ਹੈ, ਪੰਜਾਬ ਸਰਕਾਰ ਦਾ ਹੱਥ ਹੈ, ਕਿਉਂਕਿ ਜਦੋਂ ਕੇਜਰੀਵਾਲ ਨੂੰ ਉੱਥੇ ਦਿੱਲੀ ਲੋੜ ਪਈ ਸੀ ਤੇ ਉਹਦੀ ਜਾ ਕੇ ਸਾਰੇ ਦਾ ਸਾਰਾ ਪਰਿਵਾਰ ਉੱਥੇ ਜਾ ਕੇ ਅੰਦੋਲਨ 'ਚ ਬਹਿ ਗਿਆ ਸੀ।
ਬਿਲਕੁਲ ਜੀ, ਜੀ ਜੀ ਬਿਲਕੁਲ ਜੀ।
ਹਾਂ, ਇੱਥੇ ਆਪਣੀ ਖਾਤਰੇ ਗੱਲ ਵੀ ਨਹੀਂ ਕਰ ਰਿਹਾ ਇਹ, ਇੱਥੇ ਇੰਨਾ ਦਾ ਕਹਿ ਸਕਦਾ ਵੀ ਇਹਨਾਂ ਦੀਆਂ ਭਾਈ ਹੱਕ ਬਣਦਾ, ਹਾਂ ਜਿਹੜੇ ਹੱਕ ਬਣਦਾ ਉਹ ਦਿਓ।
ਗੱਲ ਨਹੀਂ ਕਰ ਰਹੇ ਜੀ, ਬਿਲਕੁਲ ਜੀ। ਹੱਕ ਬਣਦਾ ਜੀ, ਦਿਓ, ਇਹ ਨਹੀਂ ਗੱਲ ਕਹਿ ਸਕਦੇ।
ਹਾਂ ਹਾਂ ਇੰਨੀ ਗੱਲ ਕਹਿ ਸਕਦਾ।
ਬਿਲਕੁਲ ਜੀ, ਬਿਲਕੁਲ
ਇਹ ਵੀ ਮਤਲਬ ਉਹਨਾਂ ਦੇ ਨਾਲ ਗੱਠਪੁਤਲੀ ਬਣਿਆ ਹੋਇਆ ਜੇ ਕਹਿਣਾ ਹੋਵੇ ਤਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਖਰੀ ਗੱਲ ਹੈ ਜੀ।
ਹਾਂ ਖਰੀ ਹੈ ਜੇ ਇਸ ਕੋਈ ਦੋ ਰਾਏ ਨਹੀਂ ਵੀ ਇਹ ਆਪਣੇ ਪੱਖ 'ਚ ਹੈ, ਪੱਖ 'ਚ ਹੈ ਨਹੀਂ, ਪੱਖ 'ਚ ਹੁੰਦਾ ਤੇ ਅੱਜ ਇਹ ਉਹਨਾਂ ਨੂੰ ਮਿਹਣਾ ਮਾਰਦਾ ਵੀ ਭਾਈ ਇੰਨੇ ਕਿਸਾਨ ਸ਼ਹੀਦ ਹੋ ਗਏ ਆ ਤੇ ਇੰਨਿਆਂ ਦੀਆਂ ਅੱਖਾਂ ਚੱਲੀਆਂ ਗਈਆਂ ਤੇ ਬਹੁਤ ਨੁਕਸਾਨ ਹੋ ਰਿਹਾ ਹੈ, ਭਾਈ ਮੈਂ ਇਹ ਇਹ ਬਰਦਾਸ਼ਤ ਨਹੀਂ ਕਰੂੰਗਾ, ਇਹਨਾਂ ਦੀਆਂ ਮੰਗਾਂ ਮੰਨੋ, ਇਹ ਵਿਚਾਰੇ ਘਰ ਨੂੰ ਜਾਣ।
ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਇੰਨਾ ਇੰਨਾ ਹੀ ਕਾਲੀਆਂ ਪੱਟਿਆਂ ਦਾ ਇਹੀ ਮਸਲਾ ਹੈ ਵੀ ਅਸੀਂ ਖੁਸ਼ ਨਹੀਂ ਸਰਕਾਰ ਤੋਂ।
ਬਹੁਤ ਵਧੀਆ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਇਹ ਸਰਕਾਰ ਦਾ ਇੱਕ ਹੋਰ ਵੀ ਹੈ, ਜਿਵੇਂ ਹੁਣ ਮੋਦੀ ਨੇ ਹੈ, ਕਹਿੰਦੇ ਨਾ ਇਹ ਫਲਾਨੇ ਥਾਂ ਮੰਦਿਰ ਬਣਾਤਾ, ਫਲਾਨੇ ਥਾਂ ਮੰਦਿਰ ਬਣਾਤਾ।
ਹਾਂਜੀ ਬਿਲਕੁਲ ਜੀ
ਮੈਂ ਉਸ ਗੱਲ ਨੂੰ ਮੰਦਿਰ ਵੀ ਠੀਕ ਹੈ, ਉਹਨਾਂ ਦਾ ਉਹ ਧਰਮ ਹੈ ਬਣਾਉਣ ਮੰਦਿਰ, ਮੈਂ ਤਾਂ ਆਣਾ ਵੀ ਆਪਣੇ ਦੇਸ਼ ਨੂੰ ਹੀ ਮੰਦਿਰ ਬਣਾ ਦੇ।
ਬਿਲਕੁਲ, ਅਰਬਾਂ ਖਰਬਾਂ ਰੁਪਈਆ ਲਾਤਾ ਉਧਰ।
ਹਾਂ, ਆਪਣੇ ਦੇਸ਼ ਨੂੰ ਮੰਦਿਰ ਬਣਾ ਕੇ ਰੱਖੇ ਵੀ ਕਿਸਾਨ ਖੁਸ਼ ਆ ਤੇ ਮਜ਼ਦੂਰ ਖੁਸ਼ ਆ, ਜਿੱਥੇ ਸਾਰੇ ਖੁਸ਼ ਹੈ ਉਹ ਸਮਝ ਲਾ ਮੰਦਿਰ ਹੈ। ਮੰਦਿਰ ਬਣਾਉਣ ਨਾਲ ਕੋਈ ਮੰਦਿਰ ਨਹੀਂ ਹੁੰਦਾ। ਮੰਦਿਰ ਨੂੰ ਸਮਝਣਾ ਹੈ, ਉਹ ਆਪਦੀ ਪਰਜਾ ਨੂੰ ਸਮਝੇ, ਉਹ ਉਦੋਂ ਵੱਡਾ ਕੋਈ ਮੰਦਿਰ ਨਹੀਂਗਾ।
ਬਿਲਕੁਲ ਜੀ ਬਈ, ਬਿਲਕੁਲ ਜੀ ਬਿਲਕੁਲ।
ਹਾਂ, ਧੰਨਵਾਦ।
ਰਾਜਾ ਉਹ ਹੁੰਦਾ ਜਿਹੜਾ ਰਾਜਾ ਉਹ ਹੁੰਦਾ ਜਿਹੜਾ ਆਪਣੀ ਪ੍ਰਜਾ ਦਾ ਦੁੱਖ ਸਮਝੇ।
ਹਾਂਜੀ, ਪਰਜਾ ਨੂੰ ਖੁਸ਼ ਰੱਖੇ, ਪਰਜਾ ਜੇ ਖੁਸ਼ ਹੈ ਤੇ ਸਮਝ ਲਾ ਵੀ ਮੰਦਿਰ ਉਹਦੇ ਅੰਦਰ ਹੀ ਮੰਦਿਰ ਹੈ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਬਿਲਕੁਲ,
ਜੇ ਪਰਜਾ ਨੂੰ ਖੁਸ਼ ਰੱਖੂਗਾ ਤੇ ਨਹੀਂ ਇਕੱਲੇ ਮੰਦਿਰ ਬਣਾਉਣ ਨਾਲ ਆਈ ਨਹੀਂ ਹੁੰਦਾ।
ਕੋਈ ਫਾਇਦਾ ਨਹੀਂ।
ਧੰਨਵਾਦ।
ਧੰਨਵਾਦ ਜੀ, ਬਹੁਤ ਵਧੀਆ ਵੀਰ ਨੇ ਜਾਣਕਾਰੀ ਦਿੱਤੀ ਜੀ ਵੀ ਕਾਲੀ ਪੱਟੀ ਦਾ ਰੋਸ ਹੈ, ਕਿਉਂਕਿ ਜੇ ਮੰਗਾਂ ਮੰਨਣ ਤੇ ਇਹ ਵੀ ਆਪਣੇ ਪਰਿਵਾਰਾਂ 'ਚ ਘਰ ਬੈਠ ਕੇ ਲੋਹੜੀ ਮਾਘੀ ਮਨਾ ਸਕਦੇ ਸੀ। ਪਰ ਸਰਕਾਰਾਂ ਨੂੰ ਜੇ ਗੱਲ ਕਰੀਏ ਪੰਜਾਬ ਸਰਕਾਰ ਦੀ, ਉਹਨਾਂ ਵੀ ਸਹਿਯੋਗ ਦੇਣਾ ਬਣਦਾ ਸੀ ਵੀ ਚਲੋ ਤੁਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰੋ। ਬਹੁਤ ਵਧੀਆ ਵੀਰ ਨੇ ਗੱਲ ਰੱਖੀ ਹੈ ਜੀ, ਧੰਨਵਾਦ ਵੀਰ ਜੀ। ਤੇ ਸਾਰੇ ਵੇਖੋ ਇਹਨਾਂ ਦੇ ਪੋਸਟਰ ਲਾਏ ਗਏ ਆ ਜੀ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਬੀਕੇਯੂ, ਅਮਰਜੀਤ ਸਿੰਘ ਰਾੜਾ ਸੂਬਾ ਪ੍ਰਧਾਨ, ਬਲਜੀਤ ਸਿੰਘ ਸੂਬਾ ਮੀਤ ਪ੍ਰਧਾਨ, ਸੂਬਾ ਸਕੱਤਰ ਸੁਖਦੇਵ ਸਿੰਘ ਚੀਮਾ, ਹਰਨੇਕ ਸਿੰਘ ਟਾਂਡਾ। ਠੀਕ ਹੈ ਜੀ, ਬਾਕੀ ਆਪਾਂ ਚੱਲਦੇ ਹਾਂ ਜੀ ਜਿੱਥੇ ਕੋਟ ਬੁੱਢਾ ਦੇ ਰਹਿਣ ਬਸੇਰੇ ਆ ਜੀ, ਉਧਰ ਨੂੰ ਚੱਲਦੇ ਹਾਂ। ਇਹ ਕੋਟ ਬੁੱਢਾ ਜਥੇਬੰਦੀ ਦੇ ਰਹਿਣ ਬਸੇਰੇ ਆ ਜੀ, ਆਲਾ ਸਫਾਈ ਕੀਤੀ ਜਾ ਰਹੀ ਹੈ ਉੱਤੇ ਜਿਹੜਾ ਕੋਈ ਵੀਰ ਭਰਾ ਵੀ ਪਹੁੰਚ ਰਿਹਾ। ਖਨੌਰੀ ਚੱਲੋ, ਖਨੌਰੀ ਚੱਲੋ ਅੰਦੋਲਨ ਭਾਰਤੀ ਕਿਸਾਨ ਯੂਨੀਅਨ। ਦੇਖੋ ਕਿੰਨੇ ਟਰੈਕਟਰ ਆ ਜਿਹੜੇ ਨਵੇਂ ਆਏ ਆ ਜੀ। ਤੇ ਇਹ ਜਿਹੜਾ ਮੋਟਰਸਾਈਕਲ ਆ ਬਾਈ ਜਸ ਜਸਪਾਲ ਸਿੰਘ, ਇੱਧਰ ਆ, ਤੇਰੀ ਕਰੀਏ ਇੰਟਰਵਿਊ। ਵਧੀਆ ਵਧੀਆ ਵਧੀਆ। ਆ ਜਸਪਾਲ ਸਿੰਘ ਦਾ ਮੋਟਰਸਾਈਕਲ ਜੋ ਮੋਰਚੇ ਚੋਂ ਮਿਲਿਆ ਸੀ, ਬਹੁਤ ਵੱਡੀ ਪ੍ਰਾਪਤੀ ਇਸ ਵੀਰ ਦੀ। ਇਸ ਵੀਰ ਨੇ ਵੀ ਬੜੀਆਂ ਅਲੱਗ-ਅਲੱਗ ਹੀਰੋਆਂ ਦੀਆਂ ਆਵਾਜ਼ਾਂ ਕੱਢ ਕੇ ਜਨਤਾ ਨੂੰ ਦਿੱਤਾ ਗਿਆ ਸੀ ਜੀ।
ਇਹ
ਬਿਲਕੁਲ ਜੀ ਬਿਲਕੁਲ। ਤੇ ਕਿਹੜੀ ਜਥੇਬੰਦੀ ਦਾ ਨਾਂ ਲਿਆ ਸੀ ਜੀ?
ਇਹ ਆਪਣੇ ਜੀ ਦੁਆਬੇ ਵਾਲਿਆਂ ਦਾ।
ਦੁਆਬੇ ਆ ਲੰਘ ਲੈਣ ਦੀ ਖਲੋ ਜਾ। ਦੇਖੋ ਹਰਿਆਣੇ ਵਾਲੇ ਸੂਬਾ ਆਗੂ ਜਾ ਰਿਹਾ ਜੀ, ਅੱਗੋਂ ਆ ਰਿਹਾ ਜੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪੰਜਾਬ ਹਰਿਆਣਾ ਭਾਈਚਾਰਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਦੇਖੋ ਅਭਿਮਨੂ ਕੋਹਾੜ ਜਾ ਰਿਹਾ ਜੀ, ਦੋਖਾ ਸੂਬਾ ਆਗੂ ਅਭਿਮਨੂ ਕੋਹਾੜ ਵੇਖੋ ਜਾ ਰਿਹਾ ਜੀ ਆਪਣੇ ਯੋਧਿਆਂ ਨੂੰ ਨਾਲ ਲੈ ਕੇ। ਡੱਲੇਵਾਲ ਸਾਹਿਬ, ਹਰਿਆਣੇ ਵਾਲਾ ਵੀਰ ਭਾਈਚਾਰਾ ਸਾਰਾ ਦੇਖੋ ਨਾਲ ਸਪੋਰਟ ਕਰ ਰਿਹਾ ਜੀ ਪੂਰਾ। ਅਭਿਮਨੂ ਕੋਹਾੜ ਸਭ ਤੋਂ ਅੱਗੇ ਜਾ ਰਿਹਾ ਤੇ ਯੋਧੇ ਨਾਲ ਉਹਨਾਂ ਦੇ ਸਹਿਯੋਗ ਦੇ ਰਿਹਾ ਜੀ। ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਹ ਕਿਸਾਨ ਬਾਈ ਜੀ ਪਹੁੰਚ ਰਹੇ ਆ ਜੀ। ਅਭਿਮਨੂ ਕੋਹਾੜ ਤਾਊ ਜੀ।
हाँ, जिला कैथल का जत्था हरियाणा तो एक जत्था हर रोज आवे है।
ਜੀ ਜੀ ਜੀ
कल सोनीपत का, परसों हिसार का, आज कैथल का है, कल जींद का, इस तरह हर रोज एक जत्था आवे है। आज ये कैथल का जत्था है, जिला कैथल।
ਵਾਹ ਜੀ ਵਾਹ ਜੀ ਜੀ ਜ਼ਿਲ੍ਹਾ ਕੈਥਲ ਤੋਂ ਇਹ ਜਥਾ ਆਇਆ ਜੀ ਤੇ ਅਭਿਮਨੂ ਕੋਹਾੜ ਅੱਗੇ ਬਾਈ ਜੀ। ਹਾਂਜੀ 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 ਤੇ ਵੇਖੋ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਜਦੋਂ ਆਉਂਦੇ ਆ। ਹੋਰ ਜੀ ਅਫਸਰੋ, ਤੇ ਇਹ ਮੋਟਰਸਾਈਕਲ ਬਾਈ ਜੀ ਉਹਨਾਂ ਨੂੰ ਦਿੱਤਾ ਗਿਆ ਸੀ ਤੇ ਅਲੱਗ-ਅਲੱਗ ਆਵਾਜ਼ਾਂ ਕੱਢਦਾ ਭਰਾ। ਤੇ ਇੱਧਰ ਕੋਟ ਬੁੱਢਾ ਸਾਹਿਬ ਜਥੇਬੰਦੀ ਦੇ ਲੰਗਰ ਚੱਲ ਰਿਹਾ ਜੀ। ਤੇ ਇਹ ਆ ਪੰਪ ਤੇ ਟਰਾਲੀਆਂ ਲੱਗੀਆਂ ਆਪਣੀਆਂ। ਇਹ ਦੇਖੋ ਜੀ ਟਰਾਲੀਆਂ ਕਿਸਾਨੀਆਂ ਦੀਆਂ। ਅਭਿਮਨੂ ਕੋਹਾੜ ਦੀ ਤਸਵੀਰ ਲੱਗੀ ਆ।
ਡਿਆ ਨਿੰਬੂ ਦਾ
ਮਾਈ ਸਾਡੀ ਚਾਰ ਪਾ ਰਹੀ ਹੈ। ਮਾਤਾ ਪਾਈ ਜਾਂਦੇ ਚਾਰ?
ਨਿੰਬੂ ਦਾ ਅਚਾਰ ਪੁੱਤ ਪਾਉਣ ਡਏ ਆ ਹੁਣ ਆਪਾਂ ਘਰ ਅੰਮ੍ਰਿਤਸਰ।
ਵਾਹ ਜੀ ਵਾਹ। ਮਾਤਾ ਕਿਹੜਾ ਕਿਹੜਾ ਪਿੰਡ ਆਪਣਾ? ਅੰਮ੍ਰਿਤਸਰ ਜੀ। ਵਾਹ ਜੀ ਵਾਹ, ਬੜਾ ਤਕੜਾ ਵੇਖੋ।
ਚਾਰ ਹੁਣ ਆਪਾਂ ਘਰ ਬਣਾ ਕੇ ਬਹਿ ਗਏ ਇੱਥੇ।
ਬਿਲਕੁਲ ਜੀ ਬਿਲਕੁਲ, ਘਰ ਬਣਾ ਕੇ ਬਹਿ ਗਏ ਆ ਜੀ।
ਹਾਂ, ਹੁਣ ਤੇ ਮੋਦੀ ਨਿਆਂ ਦਊ ਤੇ ਜਾਵਾਂਗੇ,
ਬਿਲਕੁਲ ਜੀ, ਜਿੰਨਾ ਚਿਰ ਮੋਦੀ ਹੈ ਨਾ ਇੱਥੇ ਕੋਠੇ ਪਾਵਾਂਗੇ ਸੜਕ ਤੇ ਹੀ।
ਨਹੀਂ ਨਹੀਂ ਇੱਥੇ ਕੋਠੇ ਪਾਵਾਂਗੇ। ਮੋਦੀ ਦਾ ਤਾਂ ਕਿਸੇ ਨਾਂ ਨਹੀਂ ਲੈਣਾ ਹੈ ਨਾ।
ਬਿਲਕੁਲ ਜੀ ਬਿਲਕੁਲ, ਮੋਦੀ ਦਾ
ਆਂਦੇ ਆਂਦੇ ਹੁੰਦੇ ਆ ਨਾ ਵੀ ਮੋਦੀ ਤੇਰਾ ਕਿਸੇ ਨਹੀਂ ਲੈਣਾ ਨਾਂ, ਰੱਸੀਆਂ ਧਰ ਧਰ ਮਿਲਣਗੇ ਤੇ ਅੰਤਰੀਆਂ ਦਾ ਥਾਂ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਵਾਕਿਆ ਮਾਤਾ ਅੰਮ੍ਰਿਤਸਰ ਪਿੰਡ ਕਿਹੜਾ ਮਾਤਾ ਜੀ?
ਹਾਂ, ਜਠੌਲ ਪਿੰਡ ਆ।
ਜਠੌਲ ਪਿੰਡ ਆ ਮਾਤਾ ਦਾ। ਵੀ ਮੋਦੀ ਤੇਰਾ ਕਿਸੇ ਨੇ ਵਾਕਿਆ ਨਾਂ ਨਹੀਂ ਲੈਣਾ ਤੇ ਇਹਨਾਂ ਯੋਧਿਆਂ ਨੂੰ ਸਦਾ ਲੋਕ ਯਾਦ ਕਰਨਗੇ।
ਹਾਂ, ਇਹਨੂੰ ਡੱਲੇਵਾਲ ਵਾਲ ਨੂੰ ਤੇ ਉਹਨੂੰ ਤਾਂ ਕੋਈ ਅੱਗ ਲਾਉਣ ਵਾਲਾ ਵੀ ਨਹੀਂ ਲੱਭਣਾ, ਤੇ ਡੱਲੇਵਾਲ ਵਾਲੇ ਦੇ ਮਗਰ ਤੇ ਦੁਨੀਆ ਕਿਤੇ ਲੱਖਾਂ ਕਰੋੜਾਂ ਨਾਲ ਹੀ ਆ।
ਬਿਲਕੁਲ ਬਿਲ ਬਿਲਕੁਲ ਜੀ ਬਿਲਕੁਲ ਬਿਲਕੁਲ। ਬੜੀ ਵਧੀਆ, ਧੰਨਵਾਦ ਮਾਤਾ। ਇੱਧਰ ਬਾਬਾ ਜੀ ਨੇ ਆਟਾ ਗੁੰਨਤਾ ਤੇ ਭੈਣਾਂ ਅਜੇ ਵੀ ਫੁਲਕੇ ਜਿਹੜੇ ਪਕਾਈ ਜਾ ਰਹੀਆਂ, ਤੁਸੀਂ ਦੇਖ ਸਕਦੇ ਆ ਫੁਲਕੇ ਪੱਕ ਰਹੇ ਆ ਜੀ। ਤੇ ਇੱਧਰ ਸਬਜ਼ੀ ਬਣਾ ਦਿੱਤੀ ਹੈ, ਇੱਧਰ ਸੇਵਾਦਾਰ। ਸਤਿ ਸ਼੍ਰੀ ਅਕਾਲ ਜੀ। ਇੱਧਰ ਬਾਬਾ ਪ੍ਰਗਟ ਸਿੰਘ ਲੱਗੇ ਹੋਏ ਆ ਜੀ। ਠੀਕ ਆ ਜੀ, ਚਾਹ ਪਾਣੀ ਫੁਲਕਾ ਪਾਣੀ ਚੱਲ ਰਿਹਾ ਕੋਟ ਬੁੱਢਾ ਜਥੇਬੰਦੀ ਦਾ। ਤੇ ਇੱਧਰ ਵੇਖੋ ਸ਼ੱਕਰ ਗੁੜ ਮਿਲਾ ਕੇ ਤੇ ਚਾਹ ਜਿਹੜੀ ਬਣਾਈ ਜਾਂਦੀ ਹੈ ਜੀ।
ਤੇ ਸਾਰਾ ਸਿਸਟਮ ਵੇਖੋ ਕਿਵੇਂ ਲੰਗਰ ਚੱਲ ਰਿਹਾ। ਅੱਜ ਅਸੀਂ ਵੀ ਇੱਥੇ ਟੈਂਕੀ ਛੱਡ ਕੇ ਜਾ ਰਹੇ ਹਾਂ, ਜਿਹੜੀ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਨੇ। ਵੇਖੋ ਇੱਥੇ ਚਾਹ ਬਣਾਈ ਗਈ ਹੈ, ਸੰਗਤਾਂ ਛਕਦੀਆਂ ਜੀ, ਤੇ ਖੁੱਲੇ ਗੱਫੇ ਇਸ ਤਰ੍ਹਾਂ ਹੀ ਚੱਲਦੇ ਆ ਸਾਰਾ ਦਿਨ ਹੀ, ਸਾਰਾ ਦਿਨ ਸਾਰਾ ਹੀ ਰਾਤ। ਜਿਹੜੇ ਸੇਵਾਦਾਰ ਇੱਥੇ ਡਿਊਟੀਆਂ ਨਿਭਾਉਂਦੇ ਆ ਜੀ, ਬੜੀ ਤਕੜੀ ਗੱਲ ਆ ਜੀ। ਤੇ ਕਿਵੇਂ ਜਿਹੜੇ ਜਥੇ ਆ,
ਆ ਜਾਓ ਵਾਹਿਗੁਰੂ, ਪ੍ਰਸ਼ਾਦਾ ਛਕ ਕੇ ਜਾਣਾ, ਪ੍ਰਸ਼ਾਦਾ ਜੀ।
ਪੰਚਾਇਤ ਭਗਵਾਨਪੁਰਾ ਉਥੋਂ ਦੀ ਹੈ ਜੀ। ਤੇ ਇੱਧਰ ਬਾਈ ਜੀ ਪਾਣੀ ਗਰਮ ਕੀਤਾ ਜਾ ਰਿਹਾ। ਵੇਖੋ ਬਾਬਾ ਪ੍ਰਗਟ ਸਿੰਘ ਆ ਜਾ ਪਾਏ।
ਗਰਮ ਹੋ ਜਾਣੀ, ਫੜ ਲਾ, ਪਾ ਲਾ ਗਾਂ। ਉਹ ਮੇਰਾ ਬਣਾ ਬਣੀ ਪਈ, ਉਹ ਤੇ ਗਰਮ ਹੋ ਜਾਣੀ ਹੋਵੇ।
ਚਲੋ ਚਲੋ ਠੀਕ ਆ।
ਤੈਨੂੰ ਬੰਦ ਕਰ ਦੇ ਹੀਟਰ ਨੂੰ ਉੱਤੇ ਨਾ ਇੱਥੋਂ ਸੁੱਚ ਤੋਂ ਇੱਥੋਂ ਬੰਦ ਕਰਕੇ ਤੇ ਚਾਹ ਇਹਦੇ ਉੱਤੇ ਨਾ ਰੱਖ, ਆ ਇਹਨੂੰ ਉੱਤੇ ਨਾ ਰਹਿਣ ਦੀ, ਪਤੀਲੇ ਨੂੰ ਥੱਲੇ ਲਾ ਲਈ ਉੱਤੋਂ।
ਕਿੱਥੋਂ ਕਿੱਥੋਂ ਬੰਦ ਕਰਨਾ ਮੈਨੂੰ ਦੱਸ ਜਾ, ਕਿਹੜੇ ਤੋਂ? ਇੱਥੋਂ ਬੰਦ ਕਰਨਾ? ਕਿੱਥੋਂ ਤੋਂ? ਅੱਛਾ ਅੱਛਾ, ਠੀਕ ਹੈ ਜੀ, ਠੀਕ ਆ।
ਇੱਥੋਂ ਹੀ ਯਾਰ, ਇੱਥੇ ਪੁਣ ਲਈ, ਇੱਥੇ ਪੁਣ ਲਈ।
ਆ ਹੁਣ ਚਾਹ ਬਣਾ ਰਹੇ ਆ ਕਿਉਂਕਿ ਪਿੰਡੋਂ।
ਪ੍ਰਸ਼ਾਦ ਖਾਣਾ ਤੇ ਆ ਹੀ ਓਏ
ਕਿਹੜਾ ਇਹ ਕੀ ਆ?
ਦੇਸੀ ਘਿਓ ਦਾ ਪ੍ਰਸ਼ਾਦ, ਹੋਰ ਕੀ।
ਪ੍ਰਸ਼ਾਦ। ਅੱਛਾ ਅੱਛਾ, ਠੀਕ ਆ। ਦੇਖੋ ਪ੍ਰਸ਼ਾਦ ਵੀ ਬਣਾਇਆ ਗਿਆ ਜੀ, ਅਰਦਾਸ ਬਾਣੀ ਬੇਨਤੀ ਕੀਤੀ।
ਇਹਦਾ ਢੱਕਣ ਕਿੱਧਰ ਸੁੱਟਤਾ ਇਹਨਾਂ ਨੇ? ਖੰਡ ਦਾ ਢੱਕਣਾ ਲਿਆ ਕੇ ਰੱਖਤਾ।
ਤੇ ਹੁਣ ਆਪਾਂ ਇੱਥੇ ਚਾਹ ਛਕਾਂਗੇ। ਵੇਖੋ ਚਾਹ ਬਣਾ ਰਹੇ ਆ ਤੇ ਫਿਰ ਕਰਾਂਗੇ ਗੱਲਬਾਤ। ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜੀ। ਕਾਫੀ ਸਮਾਂ ਹੋ ਚੁੱਕਾ ਬਾਈ ਜੀ ਗੱਲਬਾਤ ਕਰਦਿਆਂ ਨੂੰ, ਤੇ ਕਰਾ ਘੁੱਟ ਚਾਹ ਪੀ ਲਈਏ। ਹੁਣ ਆਪਾਂ ਇੱਥੇ ਰਹਿਣ ਬਸੇਰੇ 'ਚ, ਜਿੱਥੇ ਬਾਬਾ ਪ੍ਰਗਟ ਸਾਹਿਬ ਪ੍ਰਗਟ ਸਿੰਘ ਦਾ ਲੰਗਰ ਚੱਲਦੇ ਆ ਜੀ, ਉੱਥੇ ਹੁਣ ਆਪਾਂ ਚਾਹ ਛਕਣ ਰਹੇ ਆ ਜੀ। ਧੰਨਵਾਦ, ਜਿਉਂਦੇ ਵਸਦੇ ਰਹੋ। ਤੇ ਬਾਕੀ ਫਿਰ ਪੰਜਾਂ ਕੁ ਮਿੰਟਾਂ ਬਾਅਦ ਆਪਾਂ ਲਾਈਵ ਹੋਣਾ ਆ। ਧੰਨਵਾਦ ਜੀ।